ਗੁਰੂ ਸਵਾਰੀ, ਗੁਰ ਪਿਆਰੀ ਸਾਧ ਸੰਗਤ ਜੀ, ਜੋ ਅੱਜ ਭਾਦੋਂ ਦੇ ਮਹੀਨੇ ਦਾ ਜੋ ਸ਼ੁਰੂਆਤ ਹੈ, ਜੋ ਆਪਾਂ ਅੱਜ ਤੱਕ ਜੋ ਹਰ ਮਹੀਨੇ ਦਾ ਜੋ ਨਾਮ ਹੈ, ਜੋ ਬਾਰਾਂ ਮਹੀਨੇ ਗੁਰਬਾਣੀ ਦੇ ਅੰਦਰ ਦਰਜ ਨੇ, ਉਹਨਾਂ ਵਿੱਚੋਂ ਅੱਜ ਗੁਰੂ ਪਿਆਰਿਓ ਭਾਦੋਂ ਜੋ ਮਹੀਨਾ ਹੈ ਉਹ ਸ਼ੁਰੂਆਤ ਅੱਜ। ਤੋ ਦਾਸ ਦਾ ਜੋ ਮਨ ਕੀਤਾ, ਮਨ ਅੰਦਰੋਂ ਵਿਚਾਰ ਆਈ ਕਿ ਕਿਉਂ ਨਾ ਮਾਲਕ ਦੇ ਗੁਣ ਗਾਏ ਜਾਣ। ਕਿਉਂ ਨਾ ਮਾਲਕ ਦੇ ਗੁਣਾਂ ਦੀ ਵਿਚਾਰ ਕੀਤੀ ਜਾਵੇ ਕਿ ਸਾਨੂੰ ਗੁਰਬਾਣੀ ਗੁਰੂ ਸਾਹਿਬ ਕੀ ਕਹਿੰਦੇ ਨੇ ਉਹ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ। ਜਿਸ ਤਰ੍ਹਾਂ ਗੁਰੂ ਪਿਆਰਿਓ ਅੱਜ ਜੋ ਮਹੀਨਾ ਸ਼ੁਰੂਆਤ ਹੋਈ ਆ ਮਹੀਨੇ ਦੀ, ਆਪਾਂ ਵਿਚਾਰ ਕਰੀਏ ਕਿ ਉਸ ਤੋਂ ਪਹਿਲਾਂ ਦੋਨੇ ਹੱਥ ਜੋੜ ਕੇ ਗੁਰੂ ਸਾਹਿਬ ਤੋਂ ਆਗਿਆ ਲਈਏ, ਕਿਉਂ ਗੁਰਬਾਣੀ ਦਾ ਫਰਮਾਨ ਹੈ ਕਿ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ। ਆਪਾਂ ਗੁਰੂ ਨੂੰ ਕਹਿ ਦੇਣਾ ਹੈ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਹੁਣ ਇੱਥੇ ਵੀ ਇੱਕ ਕਾਰਜ ਦੀ ਗੱਲ ਆਈ ਆ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇ। ਹੁਣ ਕਾਰਜ ਤਾਂ ਆਓ ਆਪਾਂ ਪਹਿਲਾਂ ਫਤਿਹ ਦੀ ਸਾਂਝ ਕਰ ਲਈਏ। ਸਾਰੀ ਸੰਗਤ ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਆਓ ਆਪਾਂ ਫਿਰ ਮਾਲਕ ਤੋਂ ਪੁੱਛੀਏ ਕਿ ਪਰਮਪਿਤਾ ਪ੍ਰਮਾਤਮਾ, ਇਹ ਸੰਗਰਾਂਦ ਜੋ ਇਹ ਭਾਦੋਂ ਦਾ ਮਹੀਨਾ ਸ਼ੁਰੂਆਤ ਹੋਇਆ ਹੈ, ਇਹਦੇ ਵਿੱਚ ਸਾਨੂੰ ਕੀ ਉਪਦੇਸ਼ ਹੈ?
ਕਿਉਂਕਿ ਹਰ ਮਹੀਨੇ ਦੇ ਵਿੱਚ ਗੁਰੂ ਸਾਹਿਬ ਸਾਨੂੰ ਹਰ ਮਹੀਨੇ ਉਪਦੇਸ਼ ਦਿੰਦੇ ਨੇ। ਵੈਸੇ ਤਾਂ ਉਪਦੇਸ਼ ਤਾਂ ਹਰ ਜਦੋਂ ਮਰਜ਼ੀ ਲੈ ਲੈ ਗੁਰੂ ਤੋਂ, ਛੋਟੀ ਜਿਹੀ ਅਰਦਾਸ ਕਰ, ਬੇਨਤੀ ਕਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛ ਲਓ ਗੁਰੂ ਸਾਹਿਬ ਸਾਡੇ ਵਾਸਤੇ ਕੀ ਉਪਦੇਸ਼ ਹੈ। ਲੇਕਿਨ ਜੋ ਆਪਣਾ ਜੋ ਹਰ ਮਹੀਨੇ ਇਕੱਤਰ ਹੋਣ ਦਾ ਸਿਸਟਮ ਜੋ ਮੇਰੇ ਮਾਲਕ ਨੇ ਸਾਨੂੰ ਤਿਆਰ ਕਰਕੇ ਦਿੱਤਾ ਹੈ, ਹੋਰ ਸੰਗਰਾਂਦ ਦਾ ਕੋਈ ਵੱਡਾ ਮਹੱਤਵ ਨਹੀਂ ਹੈ। ਸੰਗਰਾਂਦ ਦਾ ਮਤਲਬ ਹੈ ਕਿ ਦੂਰ ਦੁਰੇਡੋਂ ਸੰਗਤਾਂ ਇਕੱਤਰ ਹੋ ਕੇ ਮਾਲਕ ਦੇ ਗੁਣ ਗਾਉਣ, ਮਾਲਕ ਦੇ ਗੁਣ ਗਾ ਕੇ ਜੋ ਮਾਲਕ ਦਾ ਹੁਕਮ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਉਹ ਸਾਡੇ ਪੱਲੇ ਪੈ ਜੇ, ਉਹਨੂੰ ਸਮਝੀਏ ਅਸੀਂ। ਇਹੀ ਮਤਲਬ ਹੈ ਇਹਦਾ ਬਸ ਕਿ ਅਸੀਂ ਮਾਲਕਾ ਤੇਰੇ ਦਰ ਤੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੀ ਸਮਝ ਆ ਜਾਵੇ, ਬਸ ਇੰਨੀ ਗੱਲ ਹੈ। ਹੁਣ ਭਾਦੋਂ ਦਾ ਮਹੀਨਾ ਹੈ ਜਿਹੜਾ ਗੁਰੂ ਸਾਹਿਬ ਸਾਨੂੰ ਫਰਮਾਨ ਕਰ ਰਹੇ ਨੇ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਗੁਰੂ ਪਿਆਰਿਓ ਕਿ ਇਹ ਮਹੀਨਾ ਇੱਕ ਜਿਸ ਤਰ੍ਹਾਂ ਕਿ ਜਵਾਨ ਨੌਜਵਾਨ ਹੁੰਦਾ, ਨੌਜਵਾਨ ਨੌਜਵਾਨ ਜਦੋਂ ਜਵਾਨੀ ਹੁੰਦੀ ਹੈ ਗੁਰੂ ਪਿਆਰਿਓ, ਉਦੋਂ ਉਹਦੇ ਦੋ ਅਵਸਥਾ ਹੁੰਦੀਆਂ ਨੇ, ਦੋ ਅਵਸਥਾ ਹੁੰਦੀਆਂ ਨੇ। ਇੱਕ ਹੁੰਦੀ ਹੈ ਤਨ ਦੀ ਔਰ ਇੱਕ ਹੈ ਮਨ। ਜ਼ਿਆਦਾਤਰ ਤਨ ਨੂੰ ਜਾਣਦੇ ਆਪਾਂ, ਮਨ ਨੂੰ ਤਾਂ ਕੋਈ ਬਿਰਲੀ ਰੂਹ ਜਾਣਦੀ ਹੈ। ਹੁਣ ਜਿਵੇਂ ਜਵਾਨੀ ਦੇ ਵਿੱਚ ਜਵਾਨ, ਨੌਜਵਾਨ ਜਾਂ ਕੋਈ ਲੜਕਾ ਜਾਂ ਲੜਕੀ ਹੈ, ਜੋ ਵੀ ਹੈ, ਤਾਂ ਉਹਨਾਂ ਦੇ ਅੰਦਰ ਗੁਰੂ ਪਿਆਰਿਓ ਜਿਹੜਾ ਜਵਾਨੀ ਦੇ ਅੰਦਰ ਜਿਹੜਾ ਤਨ ਹੁੰਦਾ ਹੈ ਉਹ ਬੜਾ ਸੁੰਦਰ ਹੁੰਦਾ ਹੈ, ਉਹ ਬੜਾ ਸੁੰਦਰ ਹੁੰਦਾ ਹੈ, ਉਹ ਭਾਵ ਇੱਕ ਦੇਖਣ 'ਚ ਚੰਗਾ ਲੱਗਦਾ ਹੈ। ਲੇਕਿਨ ਜੇ ਖੋਜ ਕਰੀਏ ਉਹਦੇ ਅੰਦਰ ਦੀ, ਜੇ ਉਸ ਨੌਜਵਾਨ ਦੇ ਅੰਦਰ ਦੀ ਖੋਜ ਕਰੀਏ ਤਾਂ ਮਨ ਬੜਾ ਉਹਦਾ ਕਮਜ਼ੋਰ ਹੁੰਦਾ, ਬੇਕਾਰ ਹੁੰਦਾ ਉਹਦਾ, ਉਹਦੀ ਸੋਚ ਬੜੀ ਬੇਕਾਰ ਹੁੰਦੀ ਹੈ, ਚੰਗੀ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਜਿਹੜਾ ਭਾਦੋਂ ਦਾ ਮਹੀਨਾ ਹੈ, ਗੁਰੂ ਸਾਹਿਬ ਸਾਨੂੰ ਫਰਮਾਨ ਫਰਮਾਨ ਕਰ ਰਹੇ ਨੇ ਕਿ ਇਸੇ ਤਰ੍ਹਾਂ ਹੀ ਮਨੁੱਖ ਦੇ ਅੰਦਰ ਦੋ ਚਿੱਤੇ ਚੱਲਦੇ ਨੇ, ਜੋ ਦੋ ਚਿੱਤ ਜੀ ਹੁੰਦੇ ਨੇ, ਜਿਹਨੂੰ ਆਪਾਂ ਭੜਕਣਾ ਕਹਿ ਲਈਏ। ਭੜਕਣਾ ਦੇ ਵਿੱਚ ਪਿਆ ਰਹਿੰਦਾ ਹਮੇਸ਼ਾ, ਜਾਂ ਦੁਬਿਧਾ ਕਹਿ ਲਈਏ, ਜਾਂ ਦੁਬਿਧਾ ਕਹਿ ਲਈਏ। ਮਨੁੱਖ ਬਹੁਤ ਜਦੋਂ ਭੜਕਣਾ ਦੇ ਵਿੱਚ ਪੈ ਜਾਂਦਾ ਹੈ, ਦੁਬਿਧਾ 'ਚ ਪੈ ਜਾਂਦਾ ਹੈ ਗੁਰੂ ਪਿਆਰਿਓ, ਤਾਂ ਹਮੇਸ਼ਾ ਹੀ ਉਹਦੇ ਮਨ ਤੇ ਘਬਰਾਹਟ ਰਹਿੰਦੀ ਹੈ ਕਿ ਇੱਥੇ ਮੈਨੂੰ ਜਾਣ ਦਾ ਫਾਇਦਾ ਹੋਊਗਾ ਜਾਂ ਇੱਥੇ ਨਹੀਂ ਹੋਊਗਾ।
ਇੱਥੇ ਜਾਣ ਦਾ ਫਾਇਦਾ ਹੋਏਗਾ ਜਾਂ ਨਹੀਂ ਹੋਊਗਾ। ਤਾਂ ਇਸੇ ਕਰਕੇ ਗੁਰੂ ਪਿਆਰਿਓ, ਸਾਡਾ ਇਸ ਰਸਤੇ ਤੇ ਵੀ, ਭਗਤੀ ਦੇ ਰਸਤੇ ਤੇ ਵੀ ਇਹ ਜਿਹੜਾ ਦੁਬਿਧਾ ਵਾਲਾ ਕੰਮ ਹੈ, ਦੋ ਚਿੱਤੇ ਜਿਹੜਾ ਸਾਡਾ ਜੀ ਹੈ, ਇਹ ਅੱਜ ਵੀ ਸੰਸਾਰ ਦੇ ਵਿੱਚ ਮੌਜੂਦ ਹੈ। ਭਾਵ ਇੱਕ ਰਸਤੇ ਤੇ ਕੋਈ ਗੁਰਮੁਖ ਪਿਆਰਾ ਹੀ ਚੱਲਦਾ ਹੈ। ਜ਼ਿਆਦਾਤਰ ਅਸੀਂ ਕੀ ਹੈ, ਦੁਬਿਧਾ ਦੇ ਵਿੱਚ ਫਸੇ ਹਾਂ। ਹੁਣ ਭਾਦੋਂ ਦਾ ਮਤਲਬ ਇਹ ਵੀ ਹੈ ਇੱਕ ਕਿ ਦੋ ਚਿੱਤੇ ਇਹ ਮੌਸਮ ਹੈ, ਇਹ ਮੌਸਮ ਵੀ ਦੋ ਚਿੱਤੇ ਹੈ। ਕਿਵੇਂ ਦੋ ਚਿੱਤੇ ਗੁਰੂ ਪਿਆਰਿਓ? ਕਦੇ ਸਕਿੰਟਾਂ 'ਚ ਬਰਸਾਤ ਹੋ ਜਾਂਦੀ ਹੈ, ਕੁਛ ਪਲ ਦੇ ਵਿੱਚ ਇੰਨੀ ਕਰੜੀ ਧੁੱਪ ਨਿਕਲਦੀ ਹੈ। ਇਹ ਵੀ ਦੋ ਭਾਗਾਂ 'ਚ ਹੈ, ਖਾਸ ਕਰਕੇ ਇਹ ਮਹੀਨਾ। ਤਾਂ ਗੁਰੂ ਸਾਹਿਬ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ, ਜੇ ਤੂੰ ਇਹ ਦੁਬਿਧਾ 'ਚ ਪਿਆ ਰਿਹਾ, ਜੇ ਦੁਬਿਧਾ ਤੋਂ ਗੁਰੂ ਪਿਆਰਾ ਤੂੰ ਬਾਹਰ ਨਹੀਂ ਨਿਕਲਿਆ, ਜੇ ਭਾਦਰੋਂ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਤੂੰ ਬਾਣੀ ਨੂੰ ਸਮਝ ਕੇ ਅੰਦਰ ਨਹੀਂ ਤਾਰਿਆ, ਤਾਂ ਫਿਰ ਸਾਰੀ ਉਮਰ ਤੇਰੀ ਇਸ ਤਰ੍ਹਾਂ ਚਲੀ ਜਾਣੀ ਹੈ। ਸਾਰੀ ਉਮਰ ਦਾ ਭਾਵ ਸਾਨੂੰ ਨਹੀਂ ਪਤਾ ਕਿੰਨੀ ਆ, ਮੇਰਾ ਮਾਲਕ ਜਾਣਦਾ ਹੈ। ਭਾਵ ਜਿੰਨਾ ਵੀ ਤੇਰੇ ਸਵਾਸ ਜਿੰਨੇ ਤੂੰ ਲੈ ਰਿਹਾ, ਜਿੰਨੇ ਤੇਰੇ ਸਵਾਸ ਹੈਗੇ ਨੇ, ਭਾਵ ਤੂੰ ਦੁਬਿਧਾ 'ਚ ਹੀ ਰਿਹਾ, ਤੂੰ ਹਾਸਲ ਨਹੀਂ ਕਰ ਪਾਏਗਾ ਕੁਛ। ਜ਼ਿੰਦਗੀ ਦਾ ਜਿਹੜਾ ਮਨੋਰਥ ਹੈ ਉਹ ਤੇਰਾ ਕਾਮਯਾਬ ਨਹੀਂ ਹੋਣਾ। ਜਦੋਂ ਫਿਰ ਭੜਕਣਾ ਸਾਡੀ ਪੈ ਜਾਣੀ ਹੈ, ਭੜਕਣਾ 'ਚ ਪੈ ਜਾਣਾ ਸੀ। ਹੁਣ ਅਕਸਰ ਹੁੰਦਾ ਕਿਵੇਂ, ਆਪਾਂ ਇਹ ਸਮਝ ਗਏ ਆਪਾਂ ਭੜਕਣਾ 'ਚ ਕਿਵੇਂ ਪੈਂਦੇ ਹਾਂ ਅਸੀਂ। ਦੇਖੋ, ਦੋ ਪ੍ਰਕਾਰ ਦੇ ਆਪਾਂ ਇਸ ਸੰਸਾਰ ਤੇ ਜੋ ਜੀਵ ਉਹਨਾਂ ਦੀ ਗੱਲ ਕਰਨੀ ਹੈ। ਇੱਕ ਤਾਂ ਉਹ ਜੀਵ ਨੇ, ਇੱਕ ਉਹ ਜੀਵ ਹੈ ਜਿਹੜੇ ਧਰਮ ਇਸ ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਰਸਤਾ ਦਿਖਾ ਰਿਹਾ, ਇਹ ਤੇ ਚੱਲਦੇ ਹੀ ਨਹੀਂ ਉਹ, ਇਹ ਤੇ ਚੱਲਦੇ ਨਹੀਂ। ਉਹ ਕੱਚੇ ਪੱਚੇ ਰਸਤਿਆਂ ਤੇ ਚੱਲਦੇ ਆ, ਭਾਵ ਕਿ ਮੜੀ ਮਸਾਣੀ ਕਹਿ ਲਈ ਆਪਾਂ ਇਸ ਤਰ੍ਹਾਂ, ਉਹਨਾਂ ਤੇ ਚੱਲਦੇ ਨੇ। ਉਹਨਾਂ ਦਾ ਵੀ ਮਨ ਭੜਕਦਾ ਹੈ। ਜੇ ਇੱਕ ਕਿਸੇ ਸਿਆਣੇ ਕੋਲ ਚਲੇ ਗਏ, ਉੱਥੇ ਕਾਰਜ ਨਹੀਂ ਆਇਆ ਰਾਸ, ਤਾਂ ਦੂਜੇ ਕੋਲ ਚਲੇ ਜਾਣਗੇ, ਕਹਿੰਦੇ ਇਹ ਨਹੀਂ ਠੀਕ ਯਾਰ, ਦੂਜੇ ਕੋਲ ਚੱਲੋ। ਉਹ ਇਸ ਰਸਤੇ 'ਚ ਭੜਕੇ ਹੋਏ ਨੇ। ਦੂਜਾ ਪੱਖ ਹੈ ਗੁਰੂ ਪਿਆਰਿਓ, ਜਿਹੜਾ ਆਪਾਂ ਮੰਨ ਲਈਏ ਕੋਈ ਗ੍ਰੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਮੰਨ ਰਿਹਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨ ਰਿਹਾ, ਔਰ ਦੁਬਿਧਾ ਉਹਦੇ ਅੰਦਰ ਵੀ ਹੈ।
ਦੁਬਿਧਾ ਉਹ ਉਸ ਵਿਅਕਤੀ ਦੇ ਅੰਦਰ ਵੀ ਹੈ ਅੱਜ ਦੇ ਦਿਨ 'ਚ, ਕਿ ਉਹ ਭੜਕ ਵੀ ਰਿਹਾ। ਉਹ ਕਿਉਂ ਭੜਕ ਰਿਹਾ ਹੈ? ਕਿ ਉਹ ਇੱਕ ਤਾਂ ਇਹ ਅਵਸਥਾ ਵਾਲਾ ਬੰਦਾ ਹੈ, ਇੱਕ ਇਹ ਇਸ ਤਰ੍ਹਾਂ ਦਾ ਬੰਦਾ ਹੈ ਜਿਹੜਾ ਕਿ ਬਾਣੀ ਪੜ੍ਹਦਾ ਹੈ, ਗੁਰੂ ਘਰ ਆਉਂਦਾ, ਮੱਥਾ ਟੇਕ ਕੇ ਚਲਾ ਜਾਂਦਾ ਹੈ। ਇੱਕ ਦੂਜਾ ਇੱਕ ਇੱਕ ਆਪਾਂ ਹੋਰ ਕੈਟਾਗਰੀ ਲਾ ਲਈਏ ਕਿ ਉਹ ਬਾਣੀ ਨੂੰ ਸੁਣਦਾ ਵੀ ਹੈ, ਗੁਰੂ ਘਰ ਆਉਂਦਾ ਵੀ ਹੈ, ਸੇਵਾ ਵੀ ਕਰਦਾ ਹੈ, ਸੰਗਤ ਵੀ ਕਰਦਾ ਹੈ, ਪਰ ਉਹਦੀ ਨੰਬਰ ਇੱਕ ਤੇ ਦੁਬਿਧਾ ਨਹੀਂ ਜਾਂਦੀ। ਔਰ ਅੱਗੇ ਗੁਰੂ ਪਿਆਰਿਓ ਜੋ ਉਹ ਬਾਣੀ ਨੂੰ ਵਿਚਾਰਦਾ ਨਹੀਂ ਹੈ, ਗੁਰਬਾਣੀ ਸਾਨੂੰ ਕੀ ਕਹਿੰਦੀ ਹੈ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਜੇ ਤੂੰ ਬੰਦਿਆ ਇਸੇ ਇਹਨਾਂ ਦੁਬਿਧਾ 'ਚ ਹੀ, ਇਹਨਾਂ ਤਰਕਾਂ ਵਰਕਾਂ 'ਚ ਹੀ ਪਿਆ ਰਿਹਾ, ਤਾਂ ਫਿਰ ਤੂੰ ਬਾਣਾ ਸ਼ਿੰਗਾਰ ਕਿਹਨੂੰ ਕਿਹਾ? ਹੁਣ ਜਿਵੇਂ ਦਾਸ ਬਾਣਾ ਪਾ ਕੇ, ਦਮਾਲਾ ਬੰਨ੍ਹ ਕੇ, ਸਰਪਾਉ ਲੈ ਕੇ ਬੈਠਾ ਹੈ, ਸ੍ਰੀ ਸਾਹਿਬ ਪਾਈ ਉਤਰਦੀ, ਦਾੜ੍ਹਾ ਖੁੱਲ੍ਹਾ ਹੈ, ਇਹ ਵੀ ਸ਼ਿੰਗਾਰ ਹੈ ਇੱਕ, ਇਹ ਵੀ ਸ਼ਿੰਗਾਰ ਹੈ। ਔਰ ਇੱਕ ਸ਼ਿੰਗਾਰ ਦੁਨਿਆਵੀ ਵੀ ਹੈ, ਜੋ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਸ਼ਿੰਗਾਰ ਕਰਦੀ ਹੈ। ਸ਼ਿੰਗਾਰ ਦੋਨੇ ਹੀ ਹੈ। ਜੇ ਸ਼ਿੰਗਾਰ ਸਾਡਾ ਸਹੀ ਨਹੀਂ ਹੋਇਆ, ਜੇ ਅੰਦਰੋਂ ਸਾਡਾ ਸ਼ਿੰਗਾਰ, ਅੰਦਰਲਾ ਸ਼ਿੰਗਾਰ ਦਾ ਨਹੀਂ ਤਿਆਰ ਕੀਤਾ ਸੀ, ਤਾਂ ਗੁਰੂ ਪਿਆਰੇ ਗੁਰੂ ਸਾਹਿਬ ਫਰਮਾਨ ਕਰ ਰਹੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇ। ਹੁਣ ਕਹਿਣ ਦਾ ਭਾਵ ਕੋਈ ਮੇਰੇ ਵਰਗਾ ਕੋਈ ਕਿਸ ਤਰ੍ਹਾਂ ਦਾ ਵੀ ਕੱਪੜਾ ਸਮਾ ਕੇ ਪਾ ਲੇ, ਚੋਲਾ ਪਾ ਲੇ, ਜੇ ਅੰਦਰ ਉਹਦੀ ਦੁਬਿਧਾ ਨਹੀਂ ਗਈ, ਜੇ ਗੁਰੂ ਦੇ ਪ੍ਰਤੀ ਸ਼ਰਧਾ ਨਹੀਂ ਬਣੀ, ਗੁਰੂ ਦੇ ਪ੍ਰਤੀ ਸ਼ਰਧਾ ਨਹੀਂ ਬਣੀ, ਪਿਆਰ ਨਹੀਂ ਅੰਦਰੋਂ ਉੱਠਿਆ, ਗੁਰਬਾਣੀ ਨੂੰ ਨਹੀਂ ਸਮਝਿਆ, ਪਿਤਾ ਪਰਮਾਤਮਾ ਸਾਨੂੰ ਕੀ ਕਹਿ ਰਹੇ ਨਹੀਂ ਸਮਝਿਆ, ਤਾਂ ਉਹਦਾ ਜਿਹੜਾ ਪਹਿਨਾਵਾ ਸ਼ਿੰਗਾਰ ਜਾਂ ਧਰਮ ਦੇ ਰਸਤੇ ਤੇ ਆ ਜਾਂ ਦੁਨਿਆਵੀ ਰਸਤੇ ਤੇ ਆ, ਸਾਰਾ ਬੇਕਾਰ ਆ। ਤੇਰਾ ਕਹਿੰਦਾ ਬੰਦਿਆ ਕੋਈ ਵੀ ਕਾਰਜ ਪੂਰਾ ਨਹੀਂ ਹੋਣਾ। ਗੁਰੂ ਪਿਆਰਿਓ, ਇੱਥੋਂ ਤੱਕ ਵਿਚਾਰਾਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।